ਬਰਨਾਲਾ ਕੰਨਿਆ ਤੇ ਅੱਜ ਮੈਂ ਮੇਰੀ ਰਚਨਾ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ੇ ਹੈ ਧੀ ਦਾ ਜਨਮ। ਧੀ ਦਾ ਜਨਮ। ਨਾ ਜੰਮੀ ਮੈਂ ਹਜੇ, ਨਾ ਜੰਮੀ ਮੈਂ ਹਜੇ, ਨਾ ਵੇਖੀ ਏ ਦੁਨੀਆ, ਤੂੰ ਲੱਗੀ ਪਹਿਲਾਂ ਹੀ ਮੈਨੂੰ ਕੁੱਖ ਵਿੱਚ ਮਾਰਨ ਨੀ ਮਾਏ। ਦੱਸ ਤਾਂ ਸਹੀ ਮੇਰਾ ਕਸੂਰ ਨੀ ਮਾਏ, ਕਿਉਂ ਲੱਗੀ ਏ ਮੈਨੂੰ ਮਾਰਨ? ਕਿਉਂ ਬਾਬਲ ਆਖੇ ਬੋਝ ਮੈਨੂੰ, ਕਿਉਂ ਆਖੇ ਬਾਬਲ ਮੈਨੂੰ ਬੋਝ ਨੀ ਮਾਏ, ਕਿਉਂ ਆਖੇ ਏ ਮੰਦੇ ਬੋਲ ਨੀ ਮਾਏ? ਦੱਸ ਤਾਂ ਸਹੀ ਮੇਰਾ ਕਸੂਰ ਨੀ ਮਾਏ, ਕਿਉਂ ਲੱਗੀ ਏ ਮੈਨੂੰ ਮਾਰਨ? ਰੱਖ ਯਕੀਨ ਮੇਰੇ ਤੇ, ਨਾ ਡਿੱਗਣ ਦਊਂ ਮਾਣ ਮੈਂ ਬਾਬਲ ਦਾ। ਉਹ ਵੀ ਰੱਖੂ ਬਣਾ ਕੇ ਤਾਜ ਸਿਰ ਦਾ, ਇੰਨਾ ਮਾਣ ਹੋਊ ਆਪਣੀ ਧੀ ਰਾਣੀ ਦਾ। ਕਿਉਂ ਦਾਦੀ ਆਖੇ ਪੱਥਰ ਮੈਨੂੰ, ਕਿਉਂ ਨਾ ਆਖੇ ਲਾਡੋ ਰਾਣੀ? ਕਿਉਂ ਨਾ ਹੁੰਦੀ ਖੁਸ਼ੀ ਮੇਰੇ ਆਉਣ ਦੀ, ਕਿਉਂ ਹੁੰਦਾ ਏ ਦੁੱਖ ਮਾਏ? ਦਾਦੀ ਵੀ ਤਾਂ ਧੀ ਕਿਸੇ ਦੀ, ਦਾਦੀ ਵੀ ਤਾਂ ਧੀ ਕਿਸੇ ਦੀ, ਮੈਨੂੰ ਕਿਉਂ ਇੰਜ ਆਖੇ? ਮੈਂ ਵੀ ਤਾਂ ਖਾਊਂ ਧੀ ਸੰਧੂਆਂ ਦੀ, ਤਾਂ ਕਿਉਂ ਨਾ ਹੁੰਦਾ ਮਾਣ ਮਾਏ? ਜੇ ਨਾ ਹੁੰਦੀ ਭੈਣ ਜੱਗ ਤੇ, ਜੇ ਨਾ ਹੁੰਦੀ ਭੈਣ ਜੱਗ ਤੇ, ਵੀਰ ਦੇ ਸ਼ਗਨ ਕੌਣ ਮਨਾਉਂਦਾ ਨੀ ਮਾਏ? ਜੇ ਨਾ ਪਾਉਂਦੀ ਵਿਹੜੇ ਤੇਰੇ ਪੈਰ, ਵੀਰ ਦੇ ਸਿਰ ਤੇ ਸਿਹਰਾ ਕੌਣ ਸਜਾਉਂਦਾ ਨੀ ਮਾਏ? ਵੀਰ ਦੇ ਗੁੱਟ ਤੇ ਰੱਖੜੀ ਕੌਣ ਸਜਾਉਂਦਾ ਨੀ ਮਾਏ? ਦੱਸ ਤਾਂ ਸਹੀ ਮੇਰਾ ਕਸੂਰ ਨੀ ਮਾਏ, ਕਿਉਂ ਲੱਗੀ ਨੀ ਮਾਏ? ਧੀ ਵੀ ਤਾਂ ਜੀ ਰੱਬ ਦਾ, ਲੋਕੀ ਉਹਨੂੰ ਪੱਥਰ ਕਿਉਂ ਆਖਦੇ ਨੇ? ਧੀ ਵੀ ਤਾਂ ਜੀ ਰੱਬ ਦਾ, ਲੋਕੀ ਉਹਨੂੰ ਪੱਥਰ ਕਿਉਂ ਆਖਦੇ ਨੇ? ਧੀ ਵੀ ਤਾਂ ਦਾਤ ਰੱਬ ਦੀ, ਲੋਕੀ ਧੀ ਦੇ ਜਨਮ ਨੂੰ ਬੋਝ ਕਿਉਂ ਆਖਦੇ ਨੇ? ਜਿਹੜੇ ਘਰ ਜੰਮੀ ਪਲੀ, ਜਿਹੜੇ ਘਰ ਜੰਮੀ ਪਲੀ, ਉਹਨੂੰ ਬੇਗਾਨਾ ਧਨ ਕਿਉਂ ਆਖਦੇ ਨੇ? ਜਿਹੜੇ ਘਰ ਵਿਆਹ ਕੇ ਜਾਂਦੀ, ਪੀੜ੍ਹੀ ਵਧਾਉਂਦੀ ਉਹਨਾਂ ਦੀ, ਉਹਨੂੰ ਬੇਗਾਨੋ ਘਰੋਂ ਆਈ ਕਿਉਂ ਆਖਦੇ ਨੇ? ਰੱਬਾ ਧੀ ਜੋੜੇ ਦੋ ਘਰਾਂ ਨੂੰ, ਰੱਬਾ ਧੀ ਜੋੜੇ ਦੋ ਘਰਾਂ ਨੂੰ, ਪਰ ਉਹਦਾ ਇੱਕ ਨਾ ਘਰ ਆਪਦਾ। ਰੱਬਾ ਜੇ ਧੀ ਨੂੰ ਭੇਜੇ ਜੱਗ ਤੇ, ਉਹਨੂੰ ਇੱਕ ਘਰ ਤਾਂ ਦੇ ਆਪਦਾ, ਉਹਨੂੰ ਇੱਕ ਘਰ ਤਾਂ ਦੇ ਆਪਦਾ। ਸ਼ੁਕਰੀਆ।
ਕਿਆ ਬਾਤ ਹੈ, ਬਹੁਤ ਵਧੀਆ।